ਰਾਜਪੁਰਾ ਦੇ ਜੈਂਟਸ ਗਰੁੱਪ ਆਫ ਰਾਜਪੁਰਾ ਵੱਲੋਂ ਸਾਲ 2024 ਅਤੇ 25 ਦੇ ਨਵੇਂ ਬਣੇ ਪ੍ਰਧਾਨ ਗਗਨ ਖੁਰਾਨਾ ਉਰਫ ਸ਼ੰਟੀ ਦੇ ਵੱਲੋਂ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਆਪਣੇ ਕੰਮਕਾਰਜਾਂ ਦੀ ਸ਼ੁਰੂਆਤ ਕਰਦੇ ਹੋਏ ਰਾਜਪੁਰਾ ਦੀ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਵਿੱਚ ਜਾ ਕੇ ਸੇਵਾ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਜੈਂਟਸ ਕਲੱਬ ਦੇ ਕਈ ਸੀਨੀਅਰ ਮੈਂਬਰ ਵੀ ਮੌਜੂਦ ਰਹੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਜੈਂਟਸ ਕਲੱਬ ਦੇ ਮੈਂਬਰਾਂ ਦਾ ਤੇ ਪ੍ਰਧਾਨ ਗਗਨ ਕੁਮਾਰ ਸ਼ੰਟੀ ਦਾ।
ਬਸ ਪਿਛਲੇ ਦਿਨਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜੈਂਟਸ ਗਰੁੱਪ ਦੇ ਪ੍ਰਧਾਨ ਗਗਨ ਜੀ, ਜਿਨ੍ਹਾਂ ਨੂੰ ਪਿਆਰ ਨਾਲ ਆਪਾਂ ਸ਼ੰਟੀ ਜੀ ਕਹਿੰਦੇ ਆ, ਬਣੇ ਸੀਗੇ। ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ, ਜੈਂਟਸ ਗਰੁੱਪ ਦੇ ਸਾਰੇ ਸੀਨੀਅਰ ਸਾਥੀਆਂ ਦੇ ਨਾਲ, ਸਾਡੇ ਪੁਰਾਣੇ ਪ੍ਰਧਾਨ ਜੀ ਦੇ ਨਾਲ ਗਊਸ਼ਾਲਾ ਦੇ ਵਿੱਚ ਇੱਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਧਾਰਮਿਕ ਕੰਮ ਦੇ ਨਾਲ ਸ਼ੁਰੂਆਤ ਕੀਤੀ ਔਰ ਜਿਵੇਂ ਸਮਾਜ ਸੇਵਾ ਦੇ ਵਿੱਚ ਐਕਟਿਵ ਨੇ, ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਲ ਜੋ ਹੈ ਸਾਰੇ ਸਾਲਾਂ ਤੋਂ ਉੱਤਮ ਜਾਏਗਾ।
ਆਪਾਂ ਸਾਰੇ ਮੈਂਬਰਾਂ ਦੇ ਨਾਲ ਸ਼ੰਟੀ ਜੀ ਕੋ ਹੀ ਸਾਲ ਦਾ ਪ੍ਰਧਾਨ ਬਣਾਇਆ 24 ਦਾ। ਸਾਰੇ ਗਗਨ ਖੁਰਾਨਾ ਜੀ, ਇਹਨਾਂ ਦੇ ਨਾਲ ਮਿਲ ਕੇ, ਇਹਨਾਂ ਨੇ ਵੀ ਆਸ਼ਵਾਸਨ ਦਿੱਤੇ ਵੀ ਸਾਰੇ ਰਲ ਮਿਲ ਕੇ ਸਾਰਿਆਂ ਕੋ ਨਾਲ ਰੱਖ ਕੇ ਹੀ ਕਲੱਬ ਨੂੰ ਕਾਫੀ ਉਚਾਈਆਂ ਤੇ ਘਿਨ ਵੇਸੂੰ, ਅੱਛੇ ਅੱਛੇ ਕੰਮ ਕਰੇਸੂੰ।
ਕੁਝ ਕੰਮ ਇਹੋ ਜਿਹੇ ਜਿਹੜੇ ਤੁਸੀਂ ਪ੍ਰਧਾਨਗੀ ਦੇ ਵਿੱਚ ਨਹੀਂ ਕਰ ਸਕੇ, ਹੁਣ ਸ਼ੰਟੀ ਜੀ ਦੇ ਉਸ ਵਿੱਚ ਤੁਹਾਡੀ ਇੱਛਾ ਹੋਵੇ ਕਰਨ ਦੀ?
ਇੱਕ ਹਿਮਾਚਲ ਦਾ ਟੂਰ ਰਹਿ ਗਿਆ ਸੀ। ਇੱਕ ਕਲੱਬ ਦਾ ਜਿਹੜਾ ਅੰਦਰਲਾ ਹਾਲ ਹੈ, ਇਹਨੂੰ ਬਹੁਤ ਖੂਬਸੂਰਤ ਬਣਾਉਣਾ ਹੈ, ਪਿੱਛੇ ਲਾਨ ਨੂੰ ਖੂਬਸੂਰਤ ਬਣਾਉਣਾ ਹੈ, ਜਿਮ ਨੂੰ ਵੀ ਬਹੁਤ ਅੱਛਾ ਬਣਾਉਣਾ ਹੈ ਤੇ ਕਲੱਬ ਨੂੰ ਬਹੁਤ ਖੂਬਸੂਰਤ ਬਣਾ ਦੇਣਾ ਇਹਨਾਂ 5-4 ਮਹੀਨਿਆਂ 'ਚ। ਸਮਾਜਿਕ ਕਾਰਜ ਵੀ, ਕਲੱਬ ਦਾ ਵੀ, ਜਿਹੜੇ ਮਸ਼ੀਨਾਂ ਅਸੀਂ ਚਲਾ ਹੀ ਰਹੇ ਹਾਂ, ਜਿਹੜੇ ਵੰਡ ਰਹੇ ਹਾਂ, ਟਰਾਈਸਾਈਕਲ ਵੰਡੇ ਆ, ਮਸ਼ੀਨਾਂ ਵੰਡੀਆਂ ਲੜਕੀਆਂ ਨੂੰ, ਉਹ ਤਾਂ ਚੱਲ ਹੀ ਰਿਹਾ ਸਾਡਾ।
ਠੀਕ ਹੈ ਜੀ।
ਤੇ ਹੁਣ ਬਲੱਡ ਬੈਂਕ ਦਾ ਵੀ ਲਾਣਾ ਹੈ ਨਾਲ ਦੀ ਨਾਲ।
ਠੀਕ ਹੈ।
ਸਾਰੇ ਅੱਛੇ ਕੰਮ ਕਰਾਂਗੇ ਸਾਰਿਆਂ ਦੀ ਸਲਾਹ ਨਾਲ।
ਸਿਲਾਈ ਸੈਂਟਰ ਸਾਡਾ ਬਹੁਤ ਅੱਛਾ ਚੱਲ ਰਿਹਾ ਹੈਗਾ, ਅਸੀਂ ਉਹਨੂੰ ਕੈਰੀ ਫਾਰਵਰਡ ਕਰਾਂਗੇ, ਉਹਦੇ ਵਿੱਚ ਹੋਰ ਐਡਮਿਸ਼ਨਸ ਲੈ ਕੇ ਆਵਾਂਗੇ ਤੇ ਕੁਝ ਹੋਰ ਉਹਨਾਂ ਦੇ ਵਾਸਤੇ ਨਵੇਂ ਨਵੇਂ ਪ੍ਰੋਜੈਕਟਸ ਲੈ ਕੇ ਆਵਾਂਗੇ ਕਿ ਉਹ ਕੀ ਸਿੱਖ ਸਕਦੇ ਆ, ਆਪਣੇ ਪੈਰਾਂ ਤੇ ਕਿਵੇਂ ਖੜੀ ਹੋ ਸਕਦੀ ਕੁੜੀਆਂ। ਬਾਕੀ ਪ੍ਰਧਾਨ ਜੀ ਨੇ ਜੋ ਸੇਵਾ ਦਿੱਤੀ ਹੈ, ਸਾਰੇ ਸੰਮਤੀ ਨਾਲ ਉਸ ਸੇਵਾ ਦੇ ਵਿੱਚ ਅਸੀਂ ਲੱਗੇ ਰਵਾਂਗੇ ਤੇ ਸਾਲ ਬਹੁਤ ਅੱਛਾ ਜਾਏਗਾ ਸਾਡਾ।
ਕੀ ਕਹਿਣਾ ਚਾਹੋਗੇ ਜੀ, ਅੱਜ ਬੜੀ ਖੁਸ਼ੀ ਦਾ ਮੌਕਾ, ਤੁਸੀਂ ਸ਼ੁਰੂਆਤ ਕਰ ਰਹੇ ਹੋ ਜੈਂਟਸ ਕਲੱਬ?
ਮੈਂ ਅੱਜ ਗਊਸ਼ਾਲਾ ਤੋਂ ਆਪਣੀ, ਮਤਲਬ, ਜਿਹੜੀ ਇਹ ਪਾਰੀ ਹੈ, ਉਹਦੀ ਸ਼ੁਰੂਆਤ ਕਰ ਰਿਹਾ। ਵੀ ਚਲੋ, ਗਊਸ਼ਾਲਾ ਵਿੱਚ ਆ ਕੇ ਸਾਨੂੰ ਇੱਕ ਨਾ ਮਹਿਸੂਸ ਹੁੰਦਾ ਵੀ ਇੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਔਰ ਸਾਰੀ ਟੀਮ ਮੇਰੇ ਨਾਲ ਹੈ। ਅਸੀਂ ਇਸ ਸਾਲ ਨੂੰ ਇਹਨਾਂ ਦੀ ਟੀਮ ਦੇ ਨਾਲ ਰਹਿ ਕੇ ਬਹੁਤ ਵਧੀਆ ਕਰਨ ਦੀ, ਮਤਲਬ, ਬਹੁਤ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਹੋਰ ਕੀ ਕੀ ਤੁਸੀਂ ਨਵੇਂ ਪ੍ਰੋਜੈਕਟ ਸੋਚੇ ਹੋਏ ਜੋ ਪਿਛਲੀ ਵਾਰ ਨਹੀਂ ਹੋ ਸਕੇ, ਐਤਕੀ ਆਪਾਂ ਕਰਾਂਗੇ?
ਸਮਾਜ ਸੇਵਾ ਦੇ ਪ੍ਰੋਜੈਕਟ ਨੇ, ਬਲੱਡ ਕੈਂਪ ਵਗੈਰਾ ਸਾਰੇ ਲਾਵਾਂਗੇ, ਪਰ ਟੀਮ ਦੇ ਨਾਲ ਲੈ ਕੇ ਨਾ, ਜੋ ਜੋ ਟੀਮ ਐਡਵਾਈਸ ਕਰੇਗੀ, ਉਹਦੇ ਨਾਲ ਚੱਲ ਕੇ ਹੀ ਚੱਲਾਂਗੇ ਸਾਰੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।